ਫਗਵਾੜਾ ਵਾਸੀਆਂ ਨੂੰ ਸੌ ਫੀਸਦੀ ਵਾਟਰ ਸਪਲਾਈ ਦੇਣ ਦੇ ਮਕਸਦ ਨਾਲ ਆਪ ਪਾਰਟੀ ਦੇ ਸੀਨੀਅਰ ਨੇਤਾ ਹਰਜੀ ਮਾਨ ਅਤੇ ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਤੇ ਡਿਪਟੀ ਮੇਅਰ ਵਿੱਕੀ ਸੂਦ ਵੱਲੋਂ ਸਵਾ ਤਿੰਨ ਕਰੋੜ ਰੁਪਏ ਦੀ ਲਾਗਤ ਨਾਲ ਸੰਧੂ ਕਲੋਨੀ ਹਦੀਆਬਾਦ ਫਗਵਾੜਾ ਵਿਖੇ ਸਵਾ ਪੰਜ ਕਿਲੋਮੀਟਰ ਲੰਬੀ ਪਾਈਪਲਾਈਨ ਪਾਉਣ ਦੇ ਕੰਮ ਦੀ ਸ਼ੁਰੂਆਤ ਰੀਬਨ ਕੱਟਣ ਉਪਰੰਤ ਟੱਕ ਲਗਾ ਕੇ ਕੀਤੀ ਗਈ। ਇਸ ਦੌਰਾਨ ਗੁਰਦੀਪ ਦੀਪਾ ਨੇ ਜਿੱਥੇ ਪੰਜਾਬ ਸਰਕਾਰ, ਹਰਜੀ ਮਾਨ, ਮੇਅਰ ਰਾਮਪਾਲ ਉੱਪਲ ਅਤੇ ਡਿਪਟੀ ਮੇਅਰ ਵਿੱਕੀ ਸੂਦ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਆਖਿਆ ਕਿ ਆਪ ਦੀ ਨਗਰ ਨਿਗਮ ਬਣਦੇ ਹੀ ਇਹ ਕੰਮ ਸ਼ੁਰੂ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਫਗਵਾੜਾ ਸ਼ਹਿਰ ਵਿੱਚ ਮਿਲ ਜੁਲ ਕੇ ਵਿਕਾਸ ਦੇ ਕੰਮ ਪੂਰੇ ਕਰਵਾਏ ਜਾਣਗੇ।
ਅਸੀਂ ਨਵੇਂ ਬਣੇ ਮੇਅਰ ਸ਼੍ਰੀ ਰਾਮ ਕੁਮਾਰ ਉੱਪ- ਉੱਪਲ ਜੀ ਦਾ, ਰਾਮਪਾਲ ਉੱਪਲ ਜੀ ਦਾ ਔਰ ਵਿੱਕੀ ਸੂਦ ਜੀ ਦਾ ਸਵਾਗਤ ਕਰਦੇ ਹਾਂ ਔਰ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਹਲਕੇ ਦਾ ਜਿਹੜਾ ਕੰਮ ਦੇਖਦੇ ਨੇ ਹਰਜੀ ਮਾਨ ਜੀ। ਔਰ ਮੇਅਰ ਬਣਨ ਤੋਂ ਬਾਅਦ ਅੱਜ ਦੂਜੇ ਅੱਜ ਦੂਜਾ ਦਿਨ ਆ, ਦੂਸਰੇ ਦਿਨ ਅਸੀਂ ਸਵਾ ਤਿੰਨ ਕਰੋੜ ਰੁਪਇਆ ਪਾਣੀ ਦਾ ਜੋ ਉਦਘਾਟਨ ਹਦੀਆਬਾਦ ਨਕੋਦਰ ਰੋਡ ਤੇ ਕੀਤਾ ਹੈ। ਮੈਂ ਸਾਰਿਆਂ ਨੂੰ, ਸਾਰੇ ਕੌਂਸਲਰ ਸਾਥੀਆਂ ਨੂੰ ਔਰ ਅ, ਰਾਮ ਕੁਮਾਰ ਉੱਪ- ਉੱਪਲ ਜੀ ਜਿਹੜੇ ਸਾਡੇ ਮੇਅਰ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਪਹਿਲੇ ਦਿਨ ਸਵਾ ਤਿੰਨ ਕਰੋੜ ਦਾ ਉਦਘਾਟਨ ਕਰਕੇ ਸ਼ਹਿਰ ਵਾਸੀਆਂ ਨੂੰ ਸੌ ਪਰਸੈਂਟ ਜਿਹੜੀ ਪਾਣੀ ਅ, ਰਹਿੰਦਾ ਸੀ ਇਲਾਕਿਆਂ ਦੇ ਵਿੱਚ, ਉਹ ਦੇਣ ਜਾ ਰਹੇ ਹਾਂ। ਮੈਂ ਇਹਨਾਂ ਦਾ ਇੱਥੇ ਆਇਆ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਾਰਿਆਂ ਤੋਂ ਆਸ ਕਰਦਾ ਇਸੇ ਇਸੇ ਹੀ ਤਰ੍ਹਾਂ ਦਿਲ ਨਾਲ ਦਿਲ ਮਿਲਾ ਕੇ, ਕਦਮ ਨਾਲ ਕਦਮ ਮਿਲਾ ਕੇ, ਮੋਢੇ ਨਾਲ ਮੋਢਾ ਲਾ ਕੇ ਫਗਵਾੜੇ ਦਾ ਵਿਕਾਸ ਕਰੀਏ।
ਇਸ ਦੌਰਾਨ ਮੇਅਰ ਰਾਮਪਾਲ ਉੱਪਲ ਅਤੇ ਡਿਪਟੀ ਮੇਅਰ ਵਿੱਕੀ ਸੂਦ ਨੇ ਇਲਾਕਾ ਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੱਤੀ, ਉੱਥੇ ਉਹਨਾਂ ਕਿਹਾ ਕਿ ਹਲਕੇ ਦਾ ਚੌਪੱਖੀ ਵਿਕਾਸ ਕਰਵਾਉਣ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ।
ਚਾਲੀ ਦੇ ਵਿੱਚ ਅਸੀਂ ਜੋ ਸਵਾ ਤਿੰਨ ਕਰੋੜ ਦੇ ਕੰਮ ਵਾਟਰ ਸਪਲਾਈ ਦੇ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਹੋਣੇ ਆ, ਉਹ ਅੱਜ ਸ਼ੁਰੂ ਕਰਾਉਣ ਆਏ ਆ। ਤੇ ਇਹ ਜਿਹੜੇ ਆ ਸਵਾ ਤਿੰਨ ਕਰੋੜ ਦੇ ਕੰਮ ਸਾਰੇ ਜਦੋਂ ਹੋਣੇ ਆ ਤੇ ਸੌ ਪਰਸੈਂਟ ਪਾਣੀ ਦਾ ਜਿਹੜਾ ਵਾ ਕੰਮ ਉਹ ਕੰਪਲੀਟ ਹੋ ਜਾਣਾ ਫਗਵਾੜੇ ਦੇ ਵਿੱਚ। ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੇ ਅਸ- ਅਸੀਂ ਸ਼ਨੀਵਾਰ ਨੂੰ ਚਾਰਜ ਲਿੱਤਾ ਸੀ ਜੋ ਮੇਅਰ ਦਾ, ਤੇ ਅੱਜ ਸੋਮਵਾਰ ਨੂੰ ਅਸੀਂ ਕੰਮ ਹਰਜੀ ਮਾਨ ਜੀ ਸਾਡੇ ਜਿਹੜੇ ਆ ਉਹ ਸ਼ੁਰੂ ਕਰਾਉਣ ਆ ਗਏ ਆ।
ਜਿਹੜੇ ਸ਼ੁਰੂ ਬਹੁਤ ਬਹੁਤ ਇਹ ਸਾਡੇ ਲਈ
ਅਸੀਂ ਬਹੁਤ ਇਹ ਵਧਾਈ ਦੇ ਪਾਤਰ ਆ ਤੇ ਅਸੀਂ ਸਾਰੇ ਸ਼ਹਿਰ ਨੂੰ ਇਹ ਵਧਾਈ ਦੇਣੀ ਚਾਹੁੰਦੇ ਆ ਵੀ ਅਸੀਂ ਇਦਾਂ ਹੀ ਆਪਣਾ ਆਸ਼ੀਰਵਾਦ ਬਣਾਈ ਰੱਖਣ ਤੇ ਅਸੀਂ ਜੋ ਆ ਵਿਕਾਸ ਦੇ ਕੰਮ ਜੋ ਬਹੁਤ ਸਾਲਾਂ ਤੋਂ ਪੈਂਡਿੰਗ ਪਏ ਸੀ ਉਹ ਕਰਾ ਸਕੀਏ।
ਫਗਵਾੜਾ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ ਜਿਹੜੇ ਥੋੜ੍ਹੇ ਜਿਹੇ ਅਧੂਰੇ ਕੰਮ ਸੀ, ਅੱਜ ਸਟਾਰਟ ਹੋ ਗਏ ਆ। ਜੋ ਪਾਣੀ ਦੀ ਨਿਕਾਸੀ ਜਾਂ ਕੋਈ ਵੀ ਗੱਲ ਆ, ਪਾਣੀ ਪੀਣ ਵਾਲਾ, ਹਰ ਚੀਜ਼ ਆਪਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਵਚਨਬੱਧ ਹਾਂ ਸੇਵਾ ਲਈ। ਅੱਜ ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਸਾਡਾ ਮੇਰਾ ਛੋਟਾ ਵੀਰ ਹਰਜੀ ਮਾਨ, ਇਹਨਾਂ ਦੀ ਬਦੌਲਤ ਕੌਂਸਲ ਸਾਹਿਬਾਨ ਦੀਪੇ ਜੀ, ਜਸਦੇਵ ਜੀ, ਸਾਰੇ ਜਿੰਨੇ ਵੀ ਇੱਥੇ ਪਹੁੰਚੇ ਆ, ਰਵੀ ਸਿੱਧੂ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੇਰਾ ਬੜਾ ਵੀਰ ਕ੍ਰਿਸ਼ਨ ਕੁਮਾਰ ਹੀਰੋ ਜੀ, ਇਹਨਾਂ ਸਭ ਦਾ ਧੰਨਵਾਦ, ਤਾਂ ਕਿ ਆਪਾਂ ਰਲ ਮਿਲ ਕੇ ਜਿਹੜਾ ਵਿਕਾਸ ਅੱਜ ਤੋਂ ਸ਼ੁਰੂ ਕੀਤਾ, ਇਹਦੇ ਲਈ ਮੈਂ ਇਹਨਾਂ ਸਾਰਿਆਂ ਨੂੰ ਵੀ ਵਧਾਈ ਦਿੰਦਾ ਔਰ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ।
ਤੇ ਪਾਪਾ ਕੁੱਲੀ ਜਸਦੇਵ ਜੀ, ਸਿੱਧੂ ਜੀ, ਕ੍ਰਿਸ਼ਨ ਕੁਮਾਰ ਹੀਰੋ ਜੀ।
ਇੱਦਾਂ ਹੀ ਬਸ ਸਾਡੇ ਤੇ ਆਸ਼ੀਰਵਾਦ ਰੱਖਿਓ ਤਾਂ ਕਿ ਅਸੀਂ ਅੱਗੇ ਤੋਂ ਅੱਗੇ ਵੱਧ ਕੇ ਤਰੱਕੀਆਂ ਕਰਦੇ ਰਹੀਏ।
ਇਸ ਦੌਰਾਨ ਆਪ ਦੇ ਸੀਨੀਅਰ ਨੇਤਾ ਹਰਜੀ ਮਾਨ ਨੇ ਫਗਵਾੜਾ ਵਾਸੀਆਂ ਨੂੰ ਕੰਮ ਸ਼ੁਰੂ ਕਰਨ ਤੇ ਵਧਾਈ ਦਿੰਦਿਆਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਸੰਧੂ ਕਲੋਨੀ ਵਿਖੇ ਅੱਜ ਸਵਾ ਪੰਜ ਕਿਲੋਮੀਟਰ ਲੰਬੀ ਪਾਈਪਲਾਈਨ ਦਾ ਕੰਮ ਚਾਲੂ ਕਰ ਦਿੱਤਾ ਗਿਆ ਹੈ, ਜੋ ਕਿ ਜਲਦ ਹੀ ਪੂਰਾ ਕਰਵਾ ਦਿੱਤਾ ਜਾਵੇਗਾ। ਇਸ ਦੌਰਾਨ ਉਹਨਾਂ ਨਾਲ ਕ੍ਰਿਸ਼ਨ ਕੁਮਾਰ ਹੀਰੋ, ਪ੍ਰਿਤਪਾਲ ਕੌਰ ਤੁਲੀ ਤੋਂ ਇਲਾਵਾ ਹੋਰ ਪਾਰਟੀ ਵਰਕਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਬਹੁਤ ਹੀ ਜਿਹੜਾ ਖੁਸ਼ੀ ਦੀ ਗੱਲ, ਜਿਹੜਾ ਅੱਜ ਅਸੀਂ ਇੱਥੇ ਅ, ਸੰਧੂ ਕਲੋਨੀ ਜਿੱਥੇ ਆਏ ਹਾਂ, ਸਾਰਿਆਂ ਨੂੰ ਯਾਦ ਹੋਏਗਾ ਕਿ ਬੀਤੇ ਦਿਨੀ ਜਿਹੜਾ ਸਾਡੇ ਆਨਰੇਬਲ ਮਿਨਿਸਟਰ ਲੋਕਲ ਬਾਡੀ ਨੇ ਡਾਕਟਰ ਰਵਜੋਤ ਜੀ ਵੱਲੋਂ ਜਿਹੜਾ ਸਵਾ ਚਾਰ ਕਰੋੜ ਦਾ ਉਦਘਾਟਨ ਕੀਤਾ ਸੀ, ਜਿਸ ਦੇ ਵਿੱਚ ਨੌਂ ਕਿਲੋਮੀਟਰ ਦੇ ਤਹਿਤ ਜਿਹੜੀ ਵਾਟਰ ਸਪਲਾਈ ਦੀ ਪਾਈਪ ਪੈਣੀ ਸੀ, ਜਿਹਦੇ ਨਾਲ ਫਗਵਾੜਾ ਪੰਜ ਪੂਰੇ ਪੰਜਾਬ ਦੇ ਵਿੱਚ ਪਹਿਲਾ ਐਸਾ ਸ਼ਹਿਰ ਬਣਨ ਜਾ ਰਿਹਾ ਸੀ ਜਿਸ ਵਿੱਚ ਹੰਡਰਡ ਪਰਸੈਂਟ ਜਿਹੜਾ ਵਾਟਰ ਸਪਲਾਈ ਸੀ ਉਸ ਨੂੰ ਅਸੀਂ ਮੁਹੱਈਆ ਕਰਾ ਪਾਉਣ ਸ- ਜਾ ਰਹੇ ਸੀਗੇ। ਤੇ ਉਸ ਦੇ ਤਹਿਤ ਹੀ ਅੱਜ ਜਿਹੜਾ ਸਾਢੇ ਪੰਜ ਕਿਲੋਮੀਟਰ ਦੀ ਜਿਹੜੀ ਪਾਈਪਿੰਗ ਜਿਹੜੀ ਸ਼ੁਰੂ ਕਰਵਾਈ ਹੈ, ਤੁਸੀਂ ਪਿੱਛੇ ਦੇਖ ਸਕਦੇ ਕਿ ਪਾਈਪ ਵੀ ਆ ਚੁੱਕੇ ਨੇ ਇੱਥੇ। ਸਾਰੀ ਲੇਬਰ ਥੋੜਾ ਸੀਜ਼ਨ ਲੇਟ ਕਰਕੇ ਅੱਜ ਜਿਹੜਾ ਕੰਮ ਸ਼ੁਰੂ ਹੋਇਆ ਆ, ਜਿਸ ਦੇ ਨਾਲ ਹੀ ਅੱਜ ਸੰਧੂ ਕਲੋਨੀ ਦੇ ਵਿੱਚ ਜਿਹੜੀ ਸਾਢੇ ਪੰਜ ਕਿਲੋਮੀਟਰ ਦੀ ਜਿਹੜੀ ਪਾਈਪ ਹੈ, ਸਵਾ ਤਿੰਨ ਕਰੋੜ ਦਾ ਐਸਟੀਮੇਟ ਹੈ, ਜਿਹੜੀ ਵਾਟਰ ਦੀ ਜਿਹੜੀ ਸਪਲਾਈਂਗ ਹੈ ਉਹ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਤੇ ਮੈਂ ਫਗਵਾੜਾ ਵਾਸੀਆਂ ਨੂੰ ਬੜੀ ਮੁਬਾਰਕ ਵੀ ਦੇਣਾ ਚਾਹੁੰਦਾ ਤੇ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜੋ ਲੋਕਾਂ ਦੇ ਕੰਮਾਂ ਲਈ ਹ- ਇਨ ਬਿਨ ਸਮਰਪਿਤ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਪੰਜਾਬ, ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ, ਜਿਹੜੀ ਆਮ ਆਦਮੀ ਪਾਰਟੀ ਇੱਕ ਸੋਚ ਲੈ ਕੇ ਤੁਰੀ ਆ ਕਿ ਪੰਜਾਬ ਨੂੰ ਅਸੀਂ ਫਿਰ ਤੋਂ ਪਹਿਲੇ ਨੰਬਰ ਤੇ ਲੈ ਕੇ ਜਾਣਾ, ਅਸੀਂ ਪੰਜਾਬ ਨੂੰ ਮੁੜ ਰੰਗਲਾ ਕਰਨਾ, ਅਸੀਂ ਪੰਜਾਬ ਦੇ ਅਸੀਂ ਹਰ ਇਕੱਲੇ ਇਕੱਲੇ ਸ਼ਹਿਰ ਦੇ ਵਾਰਡ ਦੇ ਜਿਹੜੇ ਕੰਮ ਨੇ ਉਸ ਨੂੰ ਪੂਰਨ ਰੂਪ 'ਤੇ ਲੋਕਾਂ ਦੇ, ਚਾਹੇ ਉਹ ਸਫਾਈ ਹੋਵੇ, ਪਾਣੀ ਹੋਵੇ, ਸੀਵਰੇਜ ਹੋਵੇ, ਜਿੰਨੇ ਵੀ ਕੰਮ ਜਿਹੜੇ ਅਧੂਰੇ ਪਏ ਨੇ ਪਿਛਲੀਆਂ ਸਰਕਾਰਾਂ ਵਿੱਚ, ਅਸੀਂ ਉਹਨਾਂ ਨੂੰ ਬਹੁਤ ਜਲਦ ਇਸ ਟਰਮ ਵਿੱਚ ਆਪਣੀ ਪੂਰੀ ਕਰਕੇ ਦੇਵਾਂਗੇ।